ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਇਸ ਮੌਸਮ ਦੇ ਵਿੱਚ ਅਸੀਂ ਸੁੱਕੇ ਮੇਵੇ ਲੈਂਦੇ ਹਾਂ, ਉਹਨਾਂ ਦੇ ਬੈਨੀਫਿਟਸ ਦੱਸਾਂਗੇ ਕਿ ਕਿਵੇਂ ਖਾਣੇ ਚਾਹੀਦੇ ਨੇ ਤੇ ਕੀ ਸਾਨੂੰ ਉਹਨਾਂ ਦੇ ਲਾਭ ਮਿਲਦੇ ਨੇ।
ਖਜੂਰ ਦੇ ਵਿੱਚ ਸਭ ਤੋਂ ਵੱਧ ਪੋਟਾਸ਼ੀਅਮ ਹੁੰਦਾ। ਇਹ ਸਾਡੀਆਂ ਨਾੜਾਂ ਨੂੰ ਤਾਕਤ ਦੇਣ ਦੇ ਵਿੱਚ ਮਦਦ ਕਰਦਾ, ਨਾੜੀਆਂ ਤਾਕਤਵਰ ਹੁੰਦੀਆਂ ਨੇ। ਖਜੂਰ ਦੇ ਵਿੱਚ ਕੈਲਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਮੈਗਨੀਸ਼ੀਅਮ ਹੁੰਦਾ ਤੇ ਮਿਨਰਲ ਹੁੰਦੇ ਨੇ ਸਾਰੇ, ਜਿਹੜੇ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਨੇ।
ਹੂੰ
ਜਿਹੜੇ ਬੱਚਿਆਂ ਦਾ ਵਿਕਾਸ ਘੱਟ ਹੋ ਰਿਹਾ, ਉਹਨਾਂ ਨੂੰ ਵੀ ਖਜੂਰ ਖਿਲਾਇਆ ਕਰੋ।
ਹੂੰ
ਜੇ ਖਜੂਰ ਨਹੀਂ ਖਾਂਦੇ ਤਾਂ ਉਹਨਾਂ ਨੂੰ ਖਜੂਰ ਦਾ ਸ਼ੇਕ ਬਣਾ ਕੇ ਪਿਲਾਓ। ਜਿਹੜੇ ਲੋਕੀ ਕਹਿੰਦੇ ਨੀਂਦ ਨਹੀਂ ਆਉਂਦੀ, ਥਕਾਵਟ ਰਹਿੰਦੀ ਆ, ਲੋਕੀ ਕਈ ਨਸ਼ੇ ਕਰਦੇ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਕਈ ਲੋਕੀ ਉਮਰ ਤੋਂ ਜ਼ਿਆਦਾ ਬਜ਼ੁਰਗ ਹੋ ਗਏ, ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਆਉਂਦੀ ਆ। ਇਸ ਕਰਕੇ ਜਿਹੜੀ ਖਜੂਰ ਹੈ, ਇਹਨੂੰ ਉਹਦਾ ਦੋਸਤ ਬਣਾਓ, ਇਹ ਸਭ ਤੋਂ ਵਧੀਆ ਇੱਕ ਮੇਵਾ।
ਹੂੰ
ਯਸ, ਜਿਹੜੇ ਲੋਕਾਂ ਨੂੰ ਕਬਜ਼ ਰਹਿੰਦੀ ਹੈ, ਖਜੂਰ ਜ਼ਰੂਰ ਇੱਕ ਜਾਂ ਦੋ ਪੀਸ ਰੋਜ਼ ਜਾਂ ਤਿੰਨ ਪੀਸ ਵੀ ਖਾਓ, ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਇਸ ਮੌਸਮ ਦੇ ਵਿੱਚ ਅਸੀਂ ਸੁੱਕੇ ਮੇਵੇ ਲੈਂਦੇ ਹਾਂ। ਗੱਲਬਾਤ ਕਰਾਂਗੇ ਸੁੱਕੇ ਮੇਵਿਆਂ ਬਾਰੇ, dry fruits ਜਿਨ੍ਹਾਂ ਨੂੰ ਅਸੀਂ ਕਹਿ ਲੈਂਦੇ ਹਾਂ, ਉਹਨਾਂ ਦੇ ਬੈਨੀਫਿਟਸ ਦੱਸਾਂਗੇ ਕਿ ਕਿਵੇਂ ਖਾਣੇ ਚਾਹੀਦੇ ਨੇ ਤੇ ਕੀ ਸਾਨੂੰ ਉਹਨਾਂ ਦੇ ਲਾਭ ਮਿਲਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ Subhash Goyal. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਜਸ ਬਹੁਤ ਬਹੁਤ ਸਵਾਗਤ ਹੈ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ। ਸਰਦੀ ਸ਼ੁਰੂ ਹੋ ਗਈ ਹੈ, ਹੁਣ ਮੌਸਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ, ਉਸੇ ਤਰੀਕੇ ਨਾਲ ਸਾਡੀਆਂ ਸਬਜ਼ੀਆਂ, ਸਾਡੇ ਖਾਣ ਪੀਣ ਉਹ ਚੇਂਜ ਹੋ ਰਿਹਾ ਹੈ ਨਾ।
ਹੂੰ ਹੂੰ ਹੂੰ
ਇਸ ਮੌਸਮ ਦੇ ਵਿੱਚ ਅਸੀਂ ਸੁੱਕੇ ਮੇਵੇ ਵੀ ਲੈਂਦੇ ਹਾਂ ਜਿਹੜੇ ਸਾਡੇ ਸਰੀਰ ਲਈ ਬਹੁਤ ਫਾਇਦਾ ਕਰਦੇ ਨੇ।
ਬਹੁਤ ਫਾਇਦੇਮੰਦ। ਹੂੰ
ਹਾਂਜੀ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਬਾਰੇ, ਤੇ ਅੱਜ ਸਾਨੂੰ ਦੱਸੋ ਵੀ ਕਿਵੇਂ ਲੈਣੇ ਚਾਹੀਦੇ ਨੇ।
ਦੇਖੋ, ਜਿਹੜੇ ਸੁੱਕੇ ਮੇਵੇ ਆ, ਉਹਨਾਂ ਦੇ ਵਿੱਚ ਜਿਹੜਾ ਸਰਦੀਆਂ ਦੇ ਵਿੱਚ ਸਭ ਦਾ ਰਾਜਾ ਉਹ ਹੈ ਖਜੂਰ।
ਹੂੰ ਹੂੰ
ਖਜੂਰ ਜਿਹੜੀ ਆ, ਇਹ ਹਰ ਤਰ੍ਹਾਂ ਦੀ ਮਿਲਦੀ ਆ ਆਪਾਂ ਨੂੰ। ਅੱਜ ਮੈਂ ਉਹਦੇ ਉੱਤੇ ਲਿਖਿਆ ਹੈ ਕੁਛ, ਕਿਉਂਕਿ ਤੁਸੀਂ ਅੱਜ ਗੱਲ ਕੀਤੀ, ਮੈਂ ਪਹਿਲਾਂ ਹੀ ਸਾਰਾ ਉਹ ਨੋਟ ਕੀਤਾ ਹੋਇਆ ਸੀ, ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਖਜੂਰ ਜਿਹੜੀ ਖਾਣੀ ਆ, ਉਹ ਦੋ ਜਾਂ ਤਿੰਨ ਖਜੂਰ ਮੋਟੇ ਵਾਲੇ ਜਿਹੜੇ ਆਉਂਦੇ ਨੇ ਅਸਲੀ ਦੁਬਈ ਤੋਂ ਆਉਂਦੇ ਆ, ਉਹ ਵੀ ਖਾ ਸਕਦੇ ਆ, ਨਹੀਂ ਆਪਣੇ ਸਾਰੇ ਮਿਲਦੇ ਅੱਜ ਕੱਲ੍ਹ ਤਾਂ ਬਾਹਰਲੇ ਆ।
ਹੂੰ ਹੂੰ
ਤੇ ਉਹਦੇ ਵਿੱਚ ਸਭ ਤੋਂ ਵੱਧ ਫਾਈਬਰ ਹੁੰਦੀ ਆ।
ਹੂੰ
ਫਿਰ ਉਹਦੇ ਵਿੱਚ ਉਹ ਤੁਹਾਡੇ ਪਾਚਨ ਕਿਰਿਆ ਨੂੰ ਠੀਕ ਕਰਕੇ ਕਬਜ਼ ਨੂੰ ਠੀਕ ਕਰਦੀ ਆ। ਦੇਖੋ, ਜਿਹੜੇ ਲੋਕਾਂ ਨੂੰ ਕਬਜ਼ ਰਹਿੰਦੀ ਆ, ਖਜੂਰ ਜ਼ਰੂਰ ਇੱਕ ਜਾਂ ਦੋ ਪੀਸ ਰੋਜ਼ ਜਾਂ ਤਿੰਨ ਪੀਸ ਵੀ ਖਾਓ, ਕੁਛ ਨਹੀਂ ਹੁੰਦਾ।
ਹੂੰ
ਸ਼ੂਗਰ ਦਾ ਮਰੀਜ਼ ਹੈ ਤਾਂ ਉਹ ਇੱਕ ਜਾਂ ਦੋ ਪੀਸ ਖਾ ਸਕਦਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਦੂਜਾ ਗੱਲ ਹੈ, ਇਹਦੇ ਵਿੱਚ ਨੈਚੁਰਲ ਸ਼ੂਗਰ ਹੁੰਦਾ ਜਿਹੜਾ ਕਿ ਤੁਰੰਤ ਸਰੀਰ ਨੂੰ ਐਨਰਜੀ ਦਿੰਦਾ।
ਹੂੰ
ਇੱਕ ਤਾਂ ਹੁੰਦਾ ਵੀ ਦੇਰ ਲੱਗੂ, ਕੱਲ੍ਹ ਨੂੰ ਆਊ, ਇਹਨੇ ਤੁਰੰਤ ਤੁਹਾਨੂੰ ਹੁਣ ਖਾ ਕੇ ਦੁੱਧ ਪੀ ਲਓ, ਤੁਹਾਨੂੰ ਫਟਾਫਟ ਪਤਾ ਲੱਗੂ ਕਿ ਸਰੀਰ ਨੂੰ ਗਰਮਾਇਸ਼ ਆ ਗਈ। ਦੂਜਾ, ਖਜੂਰ ਦੇ ਵਿੱਚ ਸਭ ਤੋਂ ਵੱਧ ਪੋਟਾਸ਼ੀਅਮ ਹੁੰਦਾ।
ਉਸ ਤੋਂ ਬਾਅਦ ਇਹ ਜਿਹੜਾ ਪੋਟਾਸ਼ੀਅਮ ਹੈ, ਇਹ ਸਾਡੀਆਂ ਨਾੜਾਂ ਨੂੰ ਤਾਕਤ ਦੇਣ ਦੇ ਵਿੱਚ ਮਦਦ ਕਰਦਾ, ਨਾੜੀਆਂ ਤਾਕਤਵਰ ਹੁੰਦੀਆਂ ਨੇ। ਖਜੂਰ ਦੇ ਵਿੱਚ ਕੈਲਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਮੈਗਨੀਸ਼ੀਅਮ ਹੁੰਦਾ ਤੇ ਮਿਨਰਲ ਹੁੰਦੇ ਨੇ ਸਾਰੇ, ਜਿਹੜੇ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਨੇ।
ਹੂੰ
ਅੱਜ ਇੱਕ ਇੱਕ ਚੀਜ਼ ਜਿਹੜੀ ਆ ਮੈਂ ਤੁਹਾਡੇ ਲਈ ਲਿਖ ਕੇ ਰੱਖੀ ਆ ਤਾਂ ਕਿ ਮੈਂ ਤੁਹਾਨੂੰ ਦੱਸ ਪਾਵਾਂ ਕਿ ਖਜੂਰ ਖਾਣ ਦੇ ਕਿੰਨੇ ਫਾਇਦੇ ਨੇ ਔਰ ਹਰ ਇਨਸਾਨ ਨੂੰ ਖਾਣਾ ਚਾਹੀਦਾ। ਜਿਹੜੇ ਬੱਚਿਆਂ ਦਾ ਵਿਕਾਸ ਘੱਟ ਹੋ ਰਿਹਾ, ਉਹਨਾਂ ਨੂੰ ਵੀ ਖਜੂਰ ਖਿਲਾਇਆ ਕਰੋ।
ਹੂੰ
ਜੇ ਖਜੂਰ ਨਹੀਂ ਖਾਂਦੇ ਤਾਂ ਉਹਨਾਂ ਨੂੰ ਖਜੂਰ ਦਾ ਸ਼ੇਕ ਬਣਾ ਕੇ ਪਿਲਾਓ। ਉਹ ਖਜੂਰ ਦੇ ਵਿੱਚੋਂ ਗਿੱਟਕ ਕੱਢ ਦਿਓ, ਉਹਨੂੰ ਦੁੱਧ ਦੇ ਵਿੱਚ ਸ਼ੇਕ ਬਣਾਓ, ਚੀਨੀ ਨਾ ਪਾਓ ਉਹਦੇ ਵਿੱਚ, ਉਹਨੂੰ ਉੱਦਾਂ ਹੀ ਦਿਓ ਤੁਸੀਂ, ਨੈਚੁਰਲ ਸਵੀਟਨਰ ਹੈ।
ਹੂੰ
ਤੇ ਦੂਜਾ ਇਹਦੇ ਵਿੱਚ ਐਂਟੀ ਆਕਸੀਡੈਂਟ ਹੁੰਦੇ ਨੇ ਜਿਹੜੇ ਤੁਹਾਡੇ ਦਿਲ ਦੀ ਜਿਹੜੀ ਸਿਹਤ ਆ, ਹਾਰਟ ਨੂੰ ਜ਼ਬਰਦਸਤ ਤਰੀਕੇ ਨਾਲ ਸੇਫ ਕਰਨ 'ਚ ਮਦਦ ਕਰਦੇ ਨੇ। ਫਿਰ ਜਿਹੜਾ ਖਜੂਰ ਆ, ਉਹ 'ਚ ਪ੍ਰੋਟੀਨ ਆ, ਆਇਰਨ ਆ, ਜੋ ਤੁਹਾਡੇ ਸਰੀਰ ਦੀ ਤਾਕਤ ਨੂੰ ਵਧਾਉਂਦਾ ਤੇ ਖੂਨ ਨੂੰ ਵਧਾਉਂਦਾ।
ਹੂੰ
ਮਤਲਬ ਹੁਣ ਖਜੂਰ ਦੇ ਕਿੰਨੇ ਫਾਇਦੇ ਦੱਸਾਂ ਮੈਂ, ਜਿੰਨੇ ਲਿਖੇ ਨੇ ਓਨੇ ਕੁ ਦੱਸ ਦਿੰਦਾ, ਬਾਕੀ ਤਾਂ ਤੁਸੀਂ ਇਹ ਸਮਝ ਲਓ ਵੀ ਖਜੂਰ 'ਚ ਜਿਹੜੇ ਮੌਜੂਦ ਨੇ ਨੈਚੁਰਲ ਮਿੱਠਾ, ਜਿਹਨੂੰ ਅਸੀਂ ਸ਼ੂਗਰ ਕਹਿੰਦੇ ਆ, ਉਹ ਹੌਲੀ ਹੌਲੀ ਤੁਹਾਡਾ ਜਿਹੜਾ ਸਰੀਰ ਹੈ ਉਹਨੂੰ ਲੰਬੇ ਸਮੇਂ ਤੱਕ ਊਰਜਾ ਪ੍ਰਦਾਨ ਕਰਦਾ।
ਹੂੰ
ਮਤਲਬ ਉਹ ਤਾਕਤ ਜਿਹੜੀ ਆ ਤੁਹਾਨੂੰ, ਮਤਲਬ ਜਿਵੇਂ ਸਰਦੀ ਸਰਦੀ ਆਪਾਂ ਨੇ ਖਾ ਲਿਆ ਨਾ, ਤਾਂ ਤੁਹਾਨੂੰ ਪੂਰੇ ਅੱਠ ਨੌ ਮਹੀਨੇ ਜਿਹੜੀ ਗਰਮੀ ਬਰਸਣੀ ਆ ਉਹਦੇ 'ਚ ਦੇਖਿਓ ਕਿੰਨਾ ਫਾਇਦਾ ਕਰਦਾ।
ਹੂੰ
ਮਤਲਬ ਖਜੂਰ ਖਾਣ ਦੇ ਸਭ ਤੋਂ ਵੱਧ ਫਾਇਦੇ, ਇੱਕ ਸਭ ਤੋਂ ਬੜਾ ਜਿਹੜਾ ਇਹਦਾ ਫਾਇਦਾ ਅਸੀਂ ਲਿਖਿਆ ਹੋਇਆ ਉਹ ਹੈਗਾ ਕਿ ਤੁਹਾਡੇ ਦਿਮਾਗ ਨੂੰ ਦਰੁਸਤ ਕਰਦਾ। ਜਿਹੜੇ ਲੋਕੀ ਕਹਿੰਦੇ ਨੀਂਦ ਨਹੀਂ ਆਉਂਦੀ, ਥਕਾਵਟ ਰਹਿੰਦੀ ਆ, ਲੋਕੀ ਕਈ ਨਸ਼ੇ ਕਰਦੇ ਆ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਕਈ ਲੋਕੀ ਉਮਰ ਤੋਂ ਜ਼ਿਆਦਾ ਬਜ਼ੁਰਗ ਹੋ ਗਏ ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਆਉਂਦੀ ਆ। ਇਸ ਕਰਕੇ ਜਿਹੜੀ ਖਜੂਰ ਹੈ ਇਹਨੂੰ ਆਪਦਾ ਦੋਸਤ ਬਣਾਓ, ਇਹ ਸਭ ਤੋਂ ਵਧੀਆ ਇੱਕ ਮੇਵਾ। ਯਸ਼
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਹੂੰ ਸੋ ਜੀ ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।